ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਬੱਚੀ ਦੇ ਸਵਾਲ। ਮੈਂ ਹਾਂ ਛੋਟੀ ਬੱਚੀ, ਮੇਰੇ ਥੋੜੇ ਜਿਹੇ ਸਵਾਲ ਨੇ। ਸਵਾਲ ਛੋਟੇ ਛੋਟੇ ਪਰ ਬੜੇ ਹੀ ਕਮਾਲ ਨੇ। ਪਹਿਲਾਂ ਮੈਂ ਸਵਾਲ ਬਜ਼ੁਰਗਾਂ ਨੂੰ ਪਾਵਾਂਗੀ, ਦੋ ਚਾਰ ਲਾਈਨਾਂ ਵਿੱਚ ਸਵਾਲ ਨੂੰ ਮੁਕਾਵਾਂਗੀ। ਪੋਤੀ ਪੋਤਿਆਂ ਨੂੰ ਦੱਸੋ ਤੁਸੀਂ ਕੀ ਸਿਖਾਉਂਦੇ ਹੋ? ਉਂਗਲੀ ਨੂੰ ਲਾ ਕੇ ਕਦੇ ਗੁਰੂ ਘਰ ਲਿਆਉਂਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? ਦਸਾਂ ਗੁਰੂਆਂ ਦੇ ਨਾਮ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ ਕਿਤੇ ਰੁੱਸ ਕੇ ਨਾ ਬਹਿਣਾ ਜੀ, ਕਵਿਤਾ ਤੋਂ ਬਾਅਦ ਮੇਰੇ ਕੋਲੋਂ ਪੁੱਛ ਲੈਣਾ ਜੀ। ਦਾਦੀਆਂ ਦੇ ਕੋਲੋਂ ਹੁਣ ਪੁੱਛਣੇ ਸਵਾਲ ਨੇ, ਤੁਹਾਡੇ ਪੋਤਿਆਂ ਦੇ ਸਿਰੋਂ ਕੱਟੇ ਕਾਹਤੋਂ ਵਾਲ ਨੇ? ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਅੰਮ੍ਰਿਤ ਛਕ ਕੇ ਵੀ ਵਾਲੀਆਂ ਕਿਉਂ ਪਾਈਆਂ ਨੇ? ਗੱਲਾਂ ਮੇਰੀਆਂ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ, ਗੁਜਰ ਕੌਰ ਵਾਂਗ ਤੁਸੀਂ ਪੋਤਿਆਂ ਨੂੰ ਸਮਝਾਉਣਾ ਜੀ। ਦਾਦੀਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ, ਪੁੱਤਰਾਂ ਦੇ ਤੇਰੇ ਉਹਨਾਂ ਠੰਡੜੀਆਂ ਛਾਵਾਂ ਦੀ। ਤੁਸੀਂ ਦੱਸੋ ਮੂੰਹ ਤੇ ਪਰ ਵੱਟੇ ਕਿਉਂ ਮਨਾਏ ਨੇ? ਵਿੱਚੋਂ ਵਿੱਚ ਕਈਆਂ ਨੇ ਤਾਂ ਵਾਲ ਵੀ ਕਟਾਏ ਨੇ। ਤੁਹਾਡੇ ਕੋਲ ਦੱਸੋ ਬੱਚੇ ਸਿੱਖਿਆ ਕੀ ਲੈਣਗੇ? ਤੁਹਾਡੇ ਵੱਲ ਵੇਖ ਉਹ ਵੀ ਨਾਈਆਂ ਅੱਗੇ ਬਹਿਣਗੇ। ਅਗਲੇ ਸਵਾਲਾਂ ਲਈ ਦੱਸੋ ਸਾਰੇ ਰੈਡੀ ਨੇ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰ ਉੱਤੇ ਪੱਗ ਪਰ ਦਾੜ੍ਹੀ ਕਿਉਂ ਮਨਾਈ ਹੈ? ਸਿੱਖ ਤੁਸੀਂ ਹੈ ਨਹੀਂ, ਦੱਸੋ ਤਰਕ ਕੇ ਈਸਾਈ ਜੇ। ਮਾਂ ਤੋਂ ਜ਼ਿਆਦਾ ਬੱਚੇ ਬਾਪ ਤੋਂ ਨੇ ਡਰਦੇ। ਦੱਸੋ ਤਾਂ ਤੁਹਾਡੇ ਬੱਚੇ ਨਸ਼ੇ ਕਿਉਂ ਨੇ ਕਰਦੇ? ਅੰਤ ਵਿੱਚ ਬਸ ਹੁਣ ਵੀਰੇ ਮੇਰੇ ਰਹਿ ਗਏ ਨੇ, ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੋ ਬਹਿ ਗਏ ਨੇ। ਤੁਹਾਡੇ ਜਿੱਡੇ ਵੀਰ ਘਰੋਂ ਚੁੱਕ ਚੁੱਕ ਮਾਰੇ ਨੇ। ਇੰਨੀ ਛੇਤੀ ਦੱਸੋ ਤੁਸੀਂ ਮਨੋਂ ਕਿਉਂ ਵਿਸਾਰੇ ਨੇ? ਉਹਨਾਂ ਦੀ ਸ਼ਹੀਦੀ ਦਾ ਥੋੜਾ ਜਿਹਾ ਮੁੱਲ ਪਾ ਲਓ, ਸਿਰ ਉੱਤੇ ਸੋਹਣੀ ਦਸਤਾਰ ਦਾ ਸਜਾ ਲਓ। ਵਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਇਆ ਸੀ, ਪੁੱਤ ਛੱਡ ਊਣ ਸਾਨੂੰ ਗਲ ਨਾਲ ਲਾਇਆ ਸੀ। ਕੀਤਾ ਐਤਬਾਰ, ਐਤਬਾਰ ਨਾ ਜੇ ਤੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।